चल तो निकल जाओ

नहीं बदलता नहीं बदलता बदलता नहीं नहीं बदलता इसमें भर मरवाएगा तो मोटरसाइकिल तक ही है थे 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 नहीं नहीं ठंडे नहीं हो तो कोई ठंडे हो जाते ज्यादा ठंडे हो जाते ਮਮੀ ਕੰਚੋਆ ਹੋ ਗਿਆ ਹੈ। ਮਮੀ ਕੰਚੋਆ ਹੋ ਗਿਆ ਹੈ। ਕਦੀ ਦਾ ਬੱਚਾ। ਆਏ ਕਦੀ ਦਾ ਬੱਚਾ। ਆਇਆ ਮੈਂ ਕੀ ਕਰਾਂ? ਬਹੁਤਾ ਸਿਕਰ ਨਾ ਕਰਿਆ। ਥੋ ਦੰਦ ਦਿੱਸੇ। ਮੈਂ ਕਹਿੰਦਾ ਮਾਕਾਟ ਨੂੰ ਆਇਆ। ਬਦਲ ਮਦਨੇ ਇੰਨੀ ਥੋੜੀ ਅੱਲੇ ਪੀਸ ਕਿਉਂ ਮੇਰਾ ਬਾਪੂ ਮੇਰੇ ਬੱਚਾ ਲੈ ਲਿਆ ਮਾੜਾ ਜਿਹਾ ਬਿਮਾਰ ਕਰ ਦਿੰਦਾ ਕੁਝ ਕਰ ਦਿੰਦਾ ਅੱਲੇ ਦੋ ਤਿੰਨ ਮਹੀਨੇ ਤੋਂ ਮੰਜੀ ਤੇ ਪਿਆ ਰਹਿੰਦਾ ਹਾਂ ਹਾਂ ਮੰਜੀ ਤੇ ਪਿਆ ਰਹਿੰਦਾ ਮੰਜੀ ਤੇ ਪਿਆ ਰਹਿੰਦਾ ਕਰਦੇ ਸੋ ਬਾਈ ਉੱਠ ਜਾ ਪੁੱਤੂ ਗਾੜੇ ਜਿੰਦੇ ਕੱਪੜੇ ਇੱਥੇ ਹੈ ਬਰਸ਼ੀ ਬਰਸ਼ੀ ਤੇ ਵਾਅਦ ਸੁਣ ਲੈ ਵਾਅਦਾ ਮਾਤਮਾ ਸੁਣ ਲੈ ਮੇਰਾ ਬੱਚਿਆ ਬੱਚਾ ਝੋੜੀ ਨਾ ਕਰ ਪਾਏ ਉਹ ਕਿਤੇ ਲਾਉਂ ਕਿਤੇ ਇਹ ਕਦੀ ਕੰਮ ਨਹੀਂ ਮੋੜਦਾ ਸੀ ਬੰਦਾ ਕੰਮ ਕਰਦੇ ਨੇ ਜਿੱਨਾ ਪਹਿਲਾ ਫੜਾ ਉਹ ਪਹਿਲੇੁੰਨੇ ਵਿੰਨਾ ਮਲਾਪਾ ਸਨਾਂ ਹੁਆ ਲੱਗਿਆ ਦੁਵਾ ਚੱਟਾ ਲੱਗਿਆ ਮੈਂ ਹਾਂ ਕੀ ਮੇਰੇ ਪਿੱਛੇ ਨਾ ਕੋਈ ਹੋ ਗਿਆ ਇਹ ਕਿਰਾ ਕਰ ਆ ਬਣਾ ਲਈ ਅੱਜ ਵਕਤ ਸੁਤਾਈ ਪਿਆ ਹੈ ਕਾਲੀ ਜੀ ਇਹ ਆ ਜੀ ਦੀ ਡਾਕਟਰ ਜੀ ਭਵਿਸ਼ ਇਹ ਕੀ ਕਰਦਾ ਸੀ ਇਹ ਆਈ.ਡੀ ਕਰਦਾ ਇਹ ਸ਼ੀਰ ਸ਼ੀਰ ਕੀ ਸਬਜੈਕਟ ਤੇ ਇਲੈਕਟ੍ਰੀਸ਼ੀਅਨ ਤੇ ਕਿੰਨੇ ਦੀ ਉਮਰ ਸੀ ਇਹ ਦੀ 18 ਧਰ੍ਹਾਂ ਸਾਲ ਦਾ ਹਾਂਜੀ ਹਾਂਜੀ ਤੇ ਕੀ ਗੱਲ ਹੋਈ ਅੱਜ ਸਵੇਰੇ ਕਿੱਥੇ ਗਿਆ ਸੀ ਉਹ ਸਵੇਰੇ ਮੋੜ ਤੱਕ ਗਿਆ ਸੀਗਾ ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਭੇ ਨਾਲ ਪਾਣੀ ਖੜਾ ਸੀ ਪਾਣੀ ਖੜਾ ਸੀ ਬਹੁਤ ਜ਼ਿਆਦਾ ਪਹਿਲਾਂ ਵੀ ਪਾਣੀ ਖੜਦਾ ਹੈ ਪਾਣੀ ਤਾਂ ਬਹੁਤ ਖੜਦੇ ਉਰੇ ਆਈ ਸਮੱਸਿਆ ਹੋ ਗਈ ਅੱਛਾ ਠੀਕ ਤੇ ਫਿਰ ਉੱਥੇ ਕਰੰਟ ਲੱਗਿਆ ਹਾਂਜੀ ਹਾਂ ਉਸ ਤੋਂ ਬਾਅਦ ਕਿਸੀ ਕਿੱਥੇ ਲੈ ਕੇ ਗਏ ਉਸ ਵਾਰ ਸੀ ਸਿਵਲ ਹਸਪੀਟਲ ਐਮਰਜੈਂਸੀ ਲੈ ਕੇ ਜਾਈ। ਉਹ ਥੀਸੀਜੀ ਵਗੈਰਾ ਕਰੀਓ ਕਹਿੰਦੇ। ਵੀਰ ਜੀ ਇੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਨੂੰ ਲੱਗਦਾ ਪਾਣੀ ਖਾਣ ਨਾਲ ਕਰਕੇ ਕੁਝ ਐਵੇਂ ਸ਼ਾਰਟ ਹੋਇਆ ਕਹਿੰਦੇ। ਉਹ ਠੀਕ ਕਰੰਟ ਲੱਗ ਗਿਆ ਉਹਨੂੰ। ਬਾਅਦ ਪਾਣੀ ਕਰੰਟ ਆ ਗਿਆ ਵੀਰ ਜੀ। ਉਹ ਉਹਦੇ ਕਰਕੇ ਬੱਚਾ ਲੰਘ ਰਿਹਾ ਸੀ ਉੱਥੋਂ। ਉਹਨੇ ਜਦ ਖੰਬੇ ਨੂੰ ਹੱਥ ਲਾਇਆ ਉੱਚ ਕਰੰਟ ਸੀਗਾ ਕਰੰਟ ਨੇ ਥੱਲੇ ਮਾਰਿਆ ਭਗਾ ਕੇ ਥੱਲੇ ਪਾਣੀ ਸੀਗਾ ਪਾਣੀ ਚ ਵੀ ਕਰੰਟ ਆ ਗਿਆ ਤੇ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦਾ ਅਸੀਂ ਬਹੁਤ ਵਾਰੀ ਕਹਿ ਬੈਠੇ ਆ ਵੀ ਇੱਥੇ ਜਿਹੜਾ ਪਾਣੀ ਖੜਦਾ ਬਹੁਤ ਜ਼ਿਆਦਾ ਜਿਹਦਾ ਕੋਈ ਹੱਲ ਕੀਤਾ ਜਾਵੇ ਵੀ ਨੌਜਵਾਨ ਬੱਚੇ ਦੀ ਮੌਤ ਹੋਈ ਹੈ 18 19 ਸਾਲ ਦਾ ਬੱਚਾ ਹੈ ਮਤਲਬ ਅਸੀਂ ਹੋਰ ਵੀ ਕੋਈ ਨੁਕਸਾਨ ਬਹੁਤ ਵੱਡਾ ਨੁਕਸਾਨ ਹੋ ਜਾ ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਜਿਸੇ ਕਰਕੇ ਉਹ ਵੀ ਕਰੰਟ ਲੱਗ ਗਿਆ ਹਾਂ ਜੋ ਵੀ ਕਰੰਟ ਲੱਗਣ ਕਰਕੇ ਹੋਇਆ ਉਹਨੂੰ ਕਿੰਨੇ ਸਮਾਂ ਹੋ ਗਿਆ ਉਹਨੂੰ ਹੋ ਗਏ ਜੀ 70 ਸਾਲ ਹੋ ਗਏ ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ ਪਾਣੀ ਬਹੁਤ ਜ਼ਿਆਦਾ ਖੜਦਾ ਹੈ ਨਾਲੇ ਐਮਐਲਏ ਦੀ ਕੋਠੀ ਹੈ ਸਾਹਮਣੇ ਦੇਖੋ ਜੀ ਪ੍ਰਸ਼ਾਸਨ ਉਹੀ ਉਹੀ ਮੰਨ ਕਰਦੇ ਆ ਵੀ ਦਾ ਕੋਈ ਹੱਲ ਕੀਤਾ ਇਹ ਗੱਲ ਭਈਆ ਇਹ ਮੋੜ ਤੇ ਗਿਆ ਜੀ ਇੱਥੋਂ ਕਰੋ ਮੋੜ ਤੇ ਖੰਭੇ ਖੰਭੇ ਨੂੰ ਇਹਨੇ ਭੱਜ ਲੱਗ ਗਿਆ ਉਹਦੇ ਦੀ ਕਰੰਟ ਸੀਗਾ ਜੀ ਜਿਹੜੀ ਪਕੜ ਲਿਆ ਉਹ ਛੱਡੇ ਹੀ ਨਹੀਂ ਫਿਰ ਪਾਣੀ ਵੀ ਗੜਾ ਖੜਾ ਉਥੇ ਪਾਣੀ ਬਹੁਤ ਖੜਾ ਜੀ ਪਾਣੀ ਖੜਾ ਪਾਣੀ ਇਹ ਵੀ ਤਾਂ ਕਰੰਟ ਆ ਗਿਆ ਜੀ ਪਾਣੀ ਪਾਣੀ ਚ ਕਰੰਟ ਸੀਗਾ ਇਹਦੇ ਗੰਬੇ ਨੂੰ ਆਤਰੇ ਉਸ ਵੀ ਚੰਪਰ ਗਿਆ ਹਰ ਤੋ ਗਿਆ ਨਾ ਹਰ ਤੋ ਗਿਆ ਬੰਦੋ ਕੀ ਮੰਗਤੀ ਕਰਦੇ ਹੋ ਤੁਹਾਡਾ ਕੀ ਲੱਗਣਾ ਸੀ ਮੇਰੇ ਭਤੀਜੇ ਦਾ ਮੁੰਡਾ ਜੀ ਮੇਰਾ ਮੇਰਾ ਕੁੱਤੇ ਸਪੋਤਾ ਸਮਝੋ ਮੇਰਾ ਕੀ ਮੰਗਦੇ ਕੀ ਕਰਦੇ ਤੁਸੀਂ ਆਵੇ ਮੰਗੇ ਕਰਦੇ ਹੀ ਦੇਖੋ ਹੁਣ ਇੱਕ ਇਹ ਬੱਚਾ ਸਾਡੇ ਨਾਲ ਤਾਂ ਹੋ ਗਿਆ ਇਹ ਉਹ ਟੋਕਨ ਵੀ ਨਾ ਮਦਰਾਵਾ ਇਹਨਾਂ ਲਾਈਟਾਂ ਠੀਕ ਕਰਨੀ ਚਾਹੀਦੀਆਂ ਸਾਰੇ ਖੱਲੋੜਾ ਕਾਂਟੇ ਦੀ ਕਰਦਾ ਪਾਣੀ ਉਹ ਕਿੰਨੇ ਕਿ ਦਿਨ ਤੋਂ ਘਟਦਾ ਪਾਣੀ ਦਾ ਹਮੇਸ਼ਾ ਹੀ ਘਟਦਾ ਜੀ ਥੋੜਾ ਵੀ ਬੰਦਾ ਪਾਣੀ ਖੜ ਜਾਂਦਾ ਜੀ ਇਹਦਾ ਕੋਈ ਹੱਲ ਨਹੀਂ ਹੋਇਆ ਕਦੇ ਕੋਈ ਹੱਲ ਕੀਤਾ ਹੀ ਨਹੀਂ ਜੀ ਸਾਡੇ ਵਿੱਚ ਨੌਜਵਾਨ ਬੱਚਾ ਚਲਾ ਗਿਆ ਜੀ ਕਿੰਨੇ ਉਮਰ ਸੀ ਉਹਦੀ ਦੇਖੋ ਉਹ ਕਿੰਨੇ ਸਾਲ ਦਾ ਸੀ